ਅਲਮਾਰੀਆਂ ਨੂੰ ਦੇਖੋ ਸਰ, ਲੋਹੇ ਦੀਆਂ ਅਲਮਾਰੀਆਂ ਹੈਗੀਆਂ, ਲੋਹੇ ਦੀਆਂ ਅਲਮਾਰੀਆਂ ਨੂੰ ਗੇਟ ਤੋੜਿਆ ਮੇਰਾ। ਜਿਹੜੇ ਅਲਮਾਰੀਆਂ, ਲੋਹੇ ਦੀਆਂ ਅਲਮਾਰੀਆਂ ਨੂੰ ਤਾਰ ਤਾਰ ਕਰ ਸਕਦੇ ਹੋ, ਮੇਰੇ ਬੇਟੇ ਨੂੰ ਨੁਕਸਾਨ ਨਹੀਂ ਪਹੁੰਚਾ ਸਕਦੇ, ਮੇਰੇ ਹਸਬੰਡ ਨੂੰ ਨੁਕਸਾਨ ਨਹੀਂ ਪਹੁੰਚਾ ਸਕਦੇ ਸਰ।
ਤੇ ਗਲੀ 'ਚ ਫੋਨ ਆਇਆ ਵੀ ਮਤਲਬ ਤੁਹਾਡਾ ਘਰ ਫਰੰਟ ਦਾ ਤੋੜ ਕੇ ਅੰਦਰ ਵੜ ਗਏ ਆ ਮੁੰਡੇ।
ਸਕੂਲ ਜਾਂਦਾ, ਦੱਸੋ ਮੇਰਾ ਬੇਟਾ ਕਿੱਥੇ ਸੇਫ ਹੈਗਾ? ਮੈਂ ਉਹਨੂੰ ਕਿੱਦਾਂ ਸਕੂਲ ਭੇਜਾਂ? ਇਹ ਦੂਸਰਾ ਚਾਂਸ ਹੋ ਗਿਆ ਸਰ। ਪਿਛਲੀ ਵਾਰੀ ਵੀ ਕੋਈ ਸੁਣਵਾਈ ਨਹੀਂ ਹੋਈ ਸਰ ਸਾਡੀ, ਆਹ ਦੂਜੀ ਵਾਰੀ ਹੋ ਗਿਆ। ਜਿਹੜਾ ਬੰਦਾ ਆਪਣੇ ਘਰ ਸੇਫ ਨਹੀਂ, ਉਹ ਕਿੱਥੇ ਜਾਏਗਾ?
ਕਹਿੰਦੇ ਇਹ ਰੰਜਿਸ਼ ਹੈਗੀ ਹੈ, ਉਹ ਗੱਲ ਬਸ ਆਓ ਪਰੇ ਕਰ ਦਿੰਦੇ ਆ। ਰੰਜਿਸ਼ ਹੈਗੀ ਤੇ ਜੋ ਵੀ ਹੈਗਾ ਉਹ ਤੇ ਕਾਰਵਾਈ ਕਰੋ, ਜੇ ਕੁਝ ਕਰਦਾ ਵੀ ਹੈ ਮੁੰਡਾ। ਵਿਜੇ ਨਗਰ ਜਾ ਕੇ ਮੈਂ ਉਹਨਾਂ ਨੂੰ ਬਸ ਦੱਸਿਆ ਵੀ ਏਦਾਂ ਏਦਾਂ ਹੋਇਆ ਵਾ, ਉਹ ਕਹਿੰਦੇ ਜੀ ਸਾਡੇ ਕੋਲ ਨਹੀਂ ਏਰੀਆ ਹੈਗਾ, ਸਦਰ ਥਾਣੇ ਜਾਓ।
ਜੀ।
ਪੂਜਾ ਸ਼ਰਮਾ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਸੰਧੂ ਕਲੋਨੀ।
ਕੀ ਹੋਇਆ ਰਾਤ ਇੱਥੇ ਤੁਹਾਡੇ?
ਸਰ, ਪਤਾ ਨਹੀਂ ਹੈ ਕੁਝ, ਮੈਂ ਤੇ ਆਪਣੇ ਹਸਬੰਡ ਨਾਲ ਗਈ ਸੀ ਗੁਰਦੁਆਰਾ ਸ਼ਹੀਦਾਂ ਸਾਹਿਬ ਮੱਥਾ ਟੇਕਣ। ਸਾਡੀ ਡੇਲੀ ਦੀ ਰੂਟੀਨ ਹੈਗੀ ਹੈ ਗਊਸ਼ਾਲਾ ਜਾਣਾ, ਮੰਦਿਰ ਜਾਣਾ, ਉਸ ਤੋਂ ਬਾਅਦ ਸ਼ਹੀਦਾਂ ਮੱਥਾ ਟੇਕਣਾ। ਕੱਲ ਵੀ ਆਪਾਂ ਰੂਟੀਨ 'ਚ ਗਏ ਸੀ ਤੇ ਜਦੋਂ ਆਪਾਂ ਮੱਥਾ ਟੇਕਣ ਗਏ ਆ ਤੇ ਰਸਤੇ ਵਿੱਚ ਹੀ ਸਾਨੂੰ ਗਲੀ 'ਚੋਂ ਫੋਨ ਆ ਗਿਆ ਕਿ ਤੁਹਾਡੇ ਘਰ 35-40 ਮੁੰਡੇ ਆਏ ਆ ਤੇ ਉਹਨਾਂ ਨੇ ਬਹੁਤ ਤੋੜ ਭੰਨ ਕਰਤੀ ਹੈ, ਬਾਹਰ ਸਾਰਾ ਸਮਾਨ ਸਾਰਾ ਤੁਹਾਡਾ ਬਾਹਰ ਖਿਲਰਿਆ ਹੋਇਆ ਤੇ ਘਰ ਛੇਤੀ ਛੇਤੀ ਤੋਂ ਛੇਤੀ ਘਰ ਆਓ। ਬਸ ਬਾਕੀ ਸਰ ਘਰ ਆ ਕੇ ਮੈਂ ਵੇਖਿਆ ਆ ਮੇਰੇ ਗਹਿਣਿਆਂ ਵਾਲਾ ਜਵੈਲਰੀ ਦਾ ਡੱਬਾ ਸਾਰਾ, ਮੇਰੀ ਅਲਮਾਰੀਆਂ, ਸਭ ਕੁਝ, ਫਰਿੱਜ ਵਗੈਰਾ, ਟੀਵੀ, LCD ਸਭ ਤੋੜ ਕੇ ਬਾਹਰ ਗਲੀ 'ਚ ਸੁੱਟ ਗਏ ਹੋਏ ਸੀ ਸਰ, ਜਦੋਂ ਮੈਂ ਆ ਕੇ ਦੇਖਿਆ ਤੇ।
ਕੀ ਕਾਰਨ ਕੀ ਹੈਗਾ ਸੀ ਝਗੜੇ ਦਾ?
ਸਰ, ਅੱਜ ਤੋਂ 2 ਸਾਲ ਪਹਿਲੇ ਵੀ ਇਹੀ ਮੁੰਡੇ ਸਾਡੇ ਘਰ ਆਏ ਸੀ। ਸਾਡੇ ਘਰ ਉਦੋਂ ਵੀ ਬੜੀ ਤੋੜ ਫੋੜ ਕਰਕੇ ਗਏ ਸੀ, ਉਦੋਂ ਵੀ ਦਾਤਰਾ ਲੈ ਕੇ ਆਏ ਸੀ, ਹਥਿਆਰ ਲੈ ਕੇ। ਤੇ ਮੈਨੂੰ ਉਹੀ ਮੁੰਡੇ ਹੁਣ ਦੁਬਾਰਾ ਆਏ ਆ। ਹੁਣ ਇਹਨਾਂ ਦੀ ਪੁਰਾਣੀ ਰੰਜਿਸ਼ ਹੈਗੀ ਹੈ, ਕੀ ਹੈਗਾ, ਪਰ ਸਰ ਮੈਂ ਕਹਿੰਨੀ ਹਾਂ ਕਿ ਜੋ ਵੀ ਹੈਗਾ, ਘਰ ਆਉਣ ਦਾ ਕੀ ਮਤਲਬ ਹੈਗਾ? ਮੇਰੇ ਘਰੋਂ ਇਹ ਜਿਹੜਾ ਸਮਾਨ ਚੁੱਕ ਕੇ ਲੈ ਕੇ ਗਏ ਆ, ਇਹਦੇ ਵਿੱਚ ਸਾਡਾ ਕੀ ਕਸੂਰ ਹੈਗਾ?
ਕਿੰਨਾ ਕੁ ਨੁਕਸਾਨ ਹੋਇਆ ਘਰ ਦਾ ਸਾਰਾ ਸਮਾਨ ਤੋੜਿਆ?
ਸਰ, ਮੇਰਾ ਸੈੱਟ ਹੈਗਾ ਹੀ ਪੂਰਾ ਮੇਰੇ ਵਿਆਹ ਦਾ। ਸੈੱਟ ਦੇ ਵਿੱਚ ਮੇਰਾ ਹਾਰ ਹੀ, ਰਿੰਗ ਸੀਗੀ, ਏਅਰਿੰਗ ਹੀ ਤੇ ਮੇਰੀ ਇੱਕ ਚੇਨ ਹੈਗੀ ਸੀ 2 ਤੋਲੇ ਦੀ ਤੇ ਕੰਨਾਂ 'ਚ ਪਾਉਣ ਵਾਲੀਆਂ ਵਾਲੀਆਂ।
ਕਿੰਨੇ ਕੁ ਵਜੇ ਦਾ?
35-40 ਬੰਦੇ ਹੈਗੇ ਆ ਸਰ, ਕਿਉਂਕਿ ਮੈਂ ਤੇ ਘਰ ਨਹੀਂ ਸੀ ਹੈਗੀ। ਮੈਨੂੰ ਗਲੀ ਵਾਲਿਆਂ ਨੇ ਦੱਸਿਆ ਕਿ 35 ਤੋਂ 40 ਬੰਦੇ ਹੈਗੇ ਸੀ। ਉਹਨਾਂ ਦੇ ਵਿੱਚੋਂ ਪੰਜ ਛੇ ਬੰਦਿਆਂ ਦੇ ਸ਼ਾਇਦ ਮੈਨੂੰ ਨਾਮ ਪਤਾ ਹੋਣ, ਬਾਕੀ ਮੈਨੂੰ ਨਹੀਂ ਪਤਾ ਹੈਗਾ ਕੌਣ।
ਇਸ ਬਾਰੇ ਤੁਸੀਂ ਪੁਲਿਸ ਨੂੰ ਦੱਸਤਾ? ਪੁਲਿਸ ਨੂੰ ਇਤਲਾਹ ਕੀਤੀ ਸੀ?
ਹਾਂਜੀ ਸਰ, ਪੁਲਿਸ ਨੂੰ ਆਪਾਂ 112 ਨੰਬਰ ਤੇ ਕਾਲ ਕੀਤੀ ਸੀ, ਉਹ ਆਏ ਸੀ, ਉਹ ਮੌਕੇ ਤੇ ਸਾਰਾ ਕੁਝ ਦੇਖ ਕੇ ਵੀਡੀਓ ਬਣਾ ਕੇ ਲੈ ਗਏ ਸੀ। ਉਹਨਾਂ ਨੇ ਸਾਨੂੰ ਕਿਹਾ ਸੀ ਥਾਣੇ ਜਾ ਕੇ ਤੁਸੀਂ ਆਪਣੀ ਕੰਪਲੇਂਟ ਲਿਖਵਾਓ, ਆਪਾਂ ਲਿਖਵਾਏ ਆ।
ਹੁਣ ਮੰਗ ਕੀ ਕਰਦੇ? ਮੰਗ ਕੀ?
ਮੰਗ ਸਰ ਮੈਂ ਇਹੀ ਕਰਦੀ ਹਾਂ ਕਿ ਇਹਦੇ ਵਿੱਚ ਸਾਡਾ ਕੀ ਕਸੂਰ ਹੈਗਾ? ਮੇਰਾ 14-15 ਸਾਲ ਦਾ ਬੇਟਾ ਹੈ, ਉਹ ਸਰ ਹਰ ਵਾਰ ਘਰ ਹੁੰਦਾ ਹੈ। ਸਾਡੀ ਰੂਟੀਨ ਹੈਗੀ ਹੈ, ਅਸੀਂ ਰਾਤ ਨੂੰ ਮੰਦਿਰ, ਗਊਸ਼ਾਲਾ ਵਗੈਰਾ ਜਾਂਦੇ ਹਾਂ, ਮੇਰਾ ਬੇਟਾ ਨਹੀਂ ਜਾਂਦਾ ਮੇਰੇ ਨਾਲ। ਅਗਰ ਸਰ ਉਹ ਕੱਲ ਘਰ ਹੁੰਦਾ।
ਤੇ ਫਿਰ
ਲੱਗਦਾ ਉਹਦੇ ਨਾਲ ਕੋਈ ਅਨਹੋਣੀ ਹੋ ਸਕਦੀ?
ਹੋ ਸਕਦੀ ਸਰ। ਜਿਹੜੇ ਤੁਸੀਂ ਅਲਮਾਰੀਆਂ ਨੂੰ ਦੇਖੋ ਸਰ, ਲੋਹੇ ਦੀਆਂ ਅਲਮਾਰੀਆਂ ਹੈਗੀਆਂ, ਲੋਹੇ ਦੀਆਂ ਅਲਮਾਰੀਆਂ ਨੂੰ ਗੇਟ ਤੋੜਿਆ ਮੇਰਾ। ਜਿਹੜੇ ਅਲਮਾਰੀਆਂ, ਲੋਹੇ ਦੀਆਂ ਅਲਮਾਰੀਆਂ ਨੂੰ ਤਾਰ ਤਾਰ ਕਰ ਸਕਦੇ ਹੋ, ਮੇਰੇ ਬੇਟੇ ਨੂੰ ਨੁਕਸਾਨ ਨਹੀਂ ਪਹੁੰਚਾ ਸਕਦੇ, ਮੇਰੇ ਹਸਬੰਡ ਨੂੰ ਨੁਕਸਾਨ ਨਹੀਂ ਪਹੁੰਚਾ ਸਕਦੇ ਸਰ।
ਲੱਗਦਾ ਜੇ ਅਗਰ ਤੁਸੀਂ ਘਰ ਹੁੰਦੇ ਤਾਂ ਜ਼ਿਆਦਾ ਕੁਛ ਹੋ ਸਕਦਾ।
ਹੋਣਾ ਹੀ ਸਰ, ਬਿਲਕੁਲ। ਜਿਨ੍ਹਾਂ ਨੇ ਗੇਟ ਹੀ ਤੋੜਤਾ ਸਰ, ਉਹਨਾਂ ਨੇ ਸਾਨੂੰ ਛੱਡਣਾ ਸੀ? ਮੈਨੂੰ ਮੇਰੇ ਬੇਟੇ ਦਾ, ਮੇਰੇ ਬੇਟਾ ਸਕੂਲ ਜਾਂਦਾ, ਦੱਸੋ ਮੇਰਾ ਬੇਟਾ ਕਿੱਥੇ ਸੇਫ ਹੈਗਾ? ਮੈਂ ਉਹਨੂੰ ਕਿੱਦਾਂ ਸਕੂਲ ਭੇਜਾਂ? ਇਹ ਦੂਸਰਾ ਚਾਂਸ ਹੋ ਗਿਆ ਸਰ। ਪਿਛਲੀ ਵਾਰੀ ਵੀ ਸਾਡੀ
ਠੀਕ ਹੈ।
ਪਿਛਲੀ ਵਾਰੀ ਵੀ ਕੋਈ ਸੁਣਵਾਈ ਨਹੀਂ ਹੋਈ ਸਰ ਸਾਡੀ, ਆਹ ਦੂਜੀ ਵਾਰੀ ਹੋ ਗਿਆ। ਜਿਹੜਾ ਬੰਦਾ ਆਪਣੇ ਘਰ ਹੀ ਸੇਫ ਨਹੀਂ ਹੈਗਾ, ਉਹ ਕਿੱਥੇ ਜਾਏਗਾ?
ਹੁਣ ਮੰਗ ਕੀ ਹੁਣ ਕੀ ਮੰਗ ਕੀ ਕਰਦੇ ਤੁਸੀਂ?
ਮੈਂ ਮੰਗ ਇਹੀ ਕਰਨੀ ਹੈ, ਜਿਹੜਾ ਵੀ ਕੋਈ ਸਾਡੇ ਘਰ ਆ ਕੇ ਬਾਰ-ਬਾਰ ਇਹ ਨੁਕਸਾਨ ਸਾਡਾ ਕਰਦਾ ਹੈ, ਉਹਨਾਂ ਨੂੰ ਫੜਿਆ ਜਾਵੇ ਸਰ। ਮੈਨੂੰ ਡਰ ਹੈਗਾ, ਮੇਰੇ ਘਰ ਮੇਰੇ ਹਸਬੰਡ ਦਾ ਡਰ ਹੈ, ਉਹ ਜੋਬ ਤੇ ਜਾਂਦੇ ਆ, ਮੇਰਾ ਬੇਟਾ ਸਕੂਲ ਜਾਂਦਾ ਹੈ। ਕੱਲ ਨੂੰ ਇਹਨਾਂ ਨੂੰ ਕੁਝ ਹੋਏਗਾ ਤੇ ਇਹਦੀ ਭਰਪਾਈ ਕੌਣ ਕਰੇਗਾ? ਇਹ ਡਕੈਤੀ ਕੀਤੀ ਹੈ ਨਾ ਉਹਨਾਂ ਨੇ ਸਾਡੇ ਘਰ ਆ ਕੇ ਸਰ।
ਠੀਕ ਹੈ।
ਕੀ ਨਾਂ ਹੈ?
ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਤੇ ਦੋਮਦ ਗੁਰਦੁਆਰੇ ਸੰਧੂ ਕਲੋਨੀ।
ਤੇ ਕੀ ਹੋਇਆ ਕੀ ਰਾਤ?
ਅਸੀਂ ਇਸ ਤਰ੍ਹਾਂ ਹੀ ਕਾਫੀ ਮੁੰਡੇ ਆਏ, ਅਸੀਂ ਘਰੋਂ ਰੂਟੀਨ ਵਾਂਗੂ ਗਏ ਆ ਸ਼ਹੀਦਾਂ ਦੇ। ਤੇ 11:30, 12 ਦੇ ਵਿੱਚ ਦਾ ਟਾਈਮ ਹੈਗਾ ਹੈ। ਤੇ ਗਲੀ ਚੋਂ ਫੋਨ ਆਇਆ ਵੀ ਮਤਲਬ ਤੁਹਾਡਾ ਘਰ ਫਰੰਟ ਦਾ ਤੋੜ ਕੇ ਅੰਦਰ ਵੜ ਗਏ ਆ ਮੁੰਡੇ। ਫਰਿੱਜ, ਅਲਮਾਰੀ ਸਭ ਤੋੜਤਾ। ਅਲਮਾਰੀਆਂ ਖੁੱਲੀਆਂ ਸੀ ਨੋਰਮਲ, ਇਹਦਾ ਇੱਕੋ ਸੈੱਟ ਹੀ ਵਿਆਹ ਵਾਲਾ ਤੇ ਜਿਹੜਾ ਸਮਾਨ ਜਿਹੜਾ ਕੰਨਾਂ 'ਚ ਪਾਉਣ ਵਾਲਾ ਘਰ ਹੀ ਪਿਆ ਹੈ। ਤੇ ਬਾਕੀ ਸਾਰਾ ਕੁਛ ਹੀ ਗਲੀ 'ਚ ਸੁੱਟ ਗਏ ਆ, ਟੀਵੀ ਤੋੜ ਗਏ, ਕੋਈ ਚੀਜ਼ ਨਹੀਂ ਘਰ ਦੀ, ਇੱਕ ਵੀ ਚੀਜ਼ ਨਹੀਂ ਛੱਡੀ ਉਹਨਾਂ ਨੇ, ਸਿਰਫ ਅਸੀਂ ਮੌਜੂਦ।
ਲੜਾਈ ਦਾ ਕਾਰਨ ਕੀ ਲੱਗਦਾ ਲੜਾਈ ਦਾ?
ਕਾਰਨ 2-3 ਸਾਲ, 2023 ਦੇ ਵਿੱਚ ਇੱਕ ਝਗੜਾ ਹੋਇਆ ਸੀ ਇਹਦਾ, ਤੇ ਇਹ ਉਸੇ ਚੀਜ਼ ਨੂੰ ਉਹਦਾ ਖਹਿੜਾ ਹੀ ਨਹੀਂ ਛੱਡਦੇ।
ਝਗੜਾ ਕਿਹਦੇ ਨਾਲ ਹੋਇਆ?
ਇਹ ਹੋਇਆ ਸੀ ਇਹਦਾ। ਉਦੋਂ ਵੀ ਮੇਰੇ ਘਰ ਪਏ ਸੀ, ਉਦੋਂ ਵੀ ਮੈਂ ਵੀਡੀਓ ਫੁਟੇਜ ਨਿਊਜ਼ ਚੈਨਲ 'ਚ ਦਿੱਤੀ ਸੀ, ਬਕਾਇਦਾ ਥਾਣੇ 'ਚ ਕੰਪਲੇਂਟ ਵੀ ਦੇ ਕੇ ਆਏ, ਵਿਜੇ ਨਗਰ ਥਾਣੇ 'ਚ ਦਰਖਾਸਤ ਅੱਜ ਵੀ ਭਾਵੇਂ ਉੱਥੇ ਪਈ ਹੋਏ। ਤੇ ਪਰ ਉਸ ਤੋਂ ਬਾਅਦ ਕੋਈ ਬਾਤ ਨਹੀਂ, ਉਹ ਬਸ ਇਹੀ ਕਹਿੰਦੇ ਇਹ ਰੰਜਿਸ਼ ਹੈ, ਇਹ ਹੈ, ਉਹ ਹੈ, ਗੱਲ ਕੱਲ ਨੂੰ ਬਸ ਆਓ ਪਰੇ ਕਰ ਦਿੰਦੇ ਆ। ਰੰਜਿਸ਼ ਹੈਗੀ ਤੇ ਜੋ ਵੀ ਹੈਗਾ ਉਹ ਤੇ ਕਾਰਵਾਈ ਕਰੋ, ਜੇ ਕੁਝ ਕਰਦਾ ਵੀ ਹੈ ਮੁੰਡਾ ਮੇਰਾ, ਕਿਉਂ ਨਹੀਂ ਉਹ ਤੇ ਕਾਰਵਾਈ ਕਰਦੇ?
ਹੁਣ ਕੀ ਮੰਗ ਕਰਦੇ ਤੁਸੀਂ?
ਮੰਗ ਇਹੀ ਹੈ ਜੇ ਜਿਸ ਤਰ੍ਹਾਂ ਸਾਡੇ ਘਰ ਹੈ, ਇਹਦਾ ਸਮਾਨ ਦਾ ਨੁਕਸਾਨ ਹੈ, ਅਲਮਾਰੀਆਂ ਵੇਖੋ ਕਿਰਪਾਨ ਨਾਲ ਪਾੜਤੀਆਂ ਨੇ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਇਹ ਨੁਕਸਾਨ ਤੁਹਾਡੇ ਸਾਹਮਣੇ ਹੀ ਹੈ, ਮੇਰੇ ਖਿਆਲ ਕਰਦਾ 2.5-3 ਲੱਖ ਦੇ ਕਰੀਬ ਹੋਣਾ ਜੀ।
ਸਮਝਦੇ ਕਿ ਅਗਰ ਤੁਹਾਡੇ ਪਰਿਵਾਰ ਚੋਂ ਕੋਈ ਘਰ ਹੁੰਦਾ ਤੇ
ਹੁੰਦਾ ਤਾਂ ਉਹਨਾਂ ਨੇ ਮੈਨੂੰ ਹੀ, ਸਭ ਤੋਂ ਪਹਿਲੇ ਤਾਂ ਮੈਨੂੰ ਹੀ ਚੀਰਨਾ ਸੀ ਇਹਨਾਂ ਨੇ, ਜਿਸ ਤਰ੍ਹਾਂ ਕਿਰਪਾਨਾਂ ਮਾਰ ਕੇ ਇਹਨਾਂ ਨੇ, ਫਰਿੱਜ ਤੁਹਾਡੇ ਸਾਹਮਣੇ।
ਇਸ ਬਾਰੇ ਪੁਲਿਸ ਆਈ ਰਾਤੀ, ਕੰਪਲੇਂਟ ਕੀਤੀ ਪੁਲਿਸ ਨੂੰ?
112 ਨੰਬਰ ਤੇ ਮੈਂ ਕੀਤੀ ਸੀ। ਵਿਜੇ ਨਗਰ ਮੈਂ ਗਿਆ ਸੀ ਸਭ ਤੋਂ ਪਹਿਲੇ, ਮੈਨੂੰ ਸਮਝ ਨਹੀਂ ਸੀ ਲੱਗੀ ਕਿੱਥੇ ਜਾਣਾ।
ਅੱਛਾ ਜੀ।
ਵਿਜੇ ਨਗਰ ਜਾ ਕੇ ਮੈਂ ਉਹਨਾਂ ਨੂੰ ਬਸ ਦੱਸਿਆ ਵੀ ਏਦਾਂ ਏਦਾਂ ਹੋਇਆ ਵਾ। ਉਹ ਕਹਿੰਦੇ ਜੀ ਸਾਡੇ ਕੋਲ ਨਹੀਂ ਏਰੀਆ ਹੈਗਾ, ਸਦਰ ਥਾਣੇ ਜਾਓ। ਮੈਂ ਕਿਹਾ ਮੇਰੀ ਤਾਂ ਸੁਣਵਾਈ ਨਹੀਂ ਹੋਣੀ ਸਰ। ਬਾਅਦ ਚ ਗਲੀ ਵਾਲੇ ਕਹਿੰਦੇ ਵੀ ਤੁਸੀਂ ਆਨਲਾਈਨ ਕੰਪਲੇਂਟ ਪਾਓ 112 ਨੰਬਰ ਤੇ। ਮੈਂ ਉੱਥੇ ਫੋਨ ਕੀਤਾ ਵੀ ਪੀਸੀਆਰ ਵਾਲੇ ਆਏ, ਉਹਨਾਂ ਨੇ ਵੀਡੀਓ ਫੁਟੇਜ ਬਣਾਈ ਹੈ।
ਉਹਨਾਂ ਨੇ ਮੌਕਾ ਵੇਖਿਆ ਸਾਰਾ?
ਮੌਕਾ ਦੇਖਿਆ, ਵੀਡੀਓ ਬਣਾਈ ਹੈ, ਸਤਨਾਮ ਸਿੰਘ ਆਫੀਸਰ ਹੈਗੇ ਸਦਰ ਥਾਣੇ ਦੇ। ਉਹਨਾਂ ਨੂੰ ਕਾਲ ਕੀਤੀ ਹੈ ਵੀ ਅਸੀਂ ਦੇਖ ਲਿਆ ਵਾ ਘਰ ਤੇ ਕੋਈ ਚੀਜ਼ ਨਹੀਂ ਛੱਡੀ ਉਹਨਾਂ ਨੇ ਤੋੜਨ ਵਾਲੀ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵਾਲੇ ਇਹੀ ਆ ਵੀ ਦੇਖੋ, ਜੋ ਸਹੀ ਜੈਨੂਅਨ ਹੈਗਾ ਨਾ ਜੀ, ਉਹ ਡਿਸੀਜਨ ਲੈਣ ਜਿਹੜਾ ਕਿ ਸਾਡੇ ਵੀ ਹੱਕ 'ਚ ਹੀ ਹੋਏ। ਜੇ ਤੇ ਮੇਰੇ ਮੁੰਡੇ ਨੂੰ ਲੱਗਦਾ ਕੁਝ ਕੀਤਾ ਹੈ ਗਲਤ, ਤੇ ਔਰ ਤੇ ਕਾਨੂੰਨੀ ਕਾਰਵਾਈ ਕਰੋ, ਤੇ ਸਾਡਾ ਕੀ ਦੋਸ਼ ਹੈ? ਸਾਨੂੰ ਕਿਉਂ ਘਸੀਟਦੇ ਪਏ ਨੇ ਆਪਸ ਵਿੱਚ? ਜੇ ਉਹਨਾਂ ਨੂੰ ਲੱਗਦਾ ਵੀ ਇਹ ਗਲਤ ਹੈਗਾ, ਜਿਹਨੇ ਗਲਤ ਕੀਤਾ ਉਹਨੂੰ ਉਹਦੀ ਸਜ਼ਾ ਦਿਓ। ਫੈਮਿਲੀ ਦਾ ਤਾਂ ਕੋਈ ਦੋਸ਼ ਨਹੀਂ ਹੈ।
ਠੀਕ ਹੈ।
ਜਿਹੜਾ ਰਾਤੀ ਭੰਨ ਤੋੜ ਕੀਤੀ ਗਈ ਕੋਈ ਵਿਅਕਤੀਆਂ ਵੱਲੋਂ ਆ ਕੇ।
ਇਹ ਜੋਤੀ ਬਾਲਾ ਵੱਲੋਂ ਕੰਪਲੇਂਟ ਆਈ ਸੀ ਰਾਤੀ 11:30 ਵਜੇ, ਠੀਕ ਹੈ। ਮੌਕੇ ਤੇ ਪੁਲਿਸ ਪਹੁੰਚੀ ਸੀ। ਉਹਨਾਂ ਦੀ ਪੁਰਾਣੀ ਕੋਈ ਰੰਜਿਸ਼ ਹੈ, ਜਿਹਦੇ ਕਰਕੇ ਲੜਾਈ ਝਗੜਾ ਹੋਇਆ ਇਹਨਾਂ ਦਾ। ਬਾਕੀ ਵੈਰੀਫਾਈ ਕਰਾਂਗੇ, ਜੋ ਵੀ ਸਾਹਮਣੇ ਆਵੇ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਸਰ, ਉਹਨਾਂ ਨੇ ਕੋਈ ਨਾਮ ਵਗੈਰਾ ਵੀ ਦੱਸੇ ਕੋਈ?
ਨਹੀਂ, ਕੋਈ ਨਾਂ ਨਹੀਂ ਕੋਈ ਦੱਸਿਆ, ਫਿਲਹਾਲ ਪੁੱਛਗਿੱਛ ਜਾਰੀ ਹੈ ਸਾਡੀ।